Punjab, ਜਿਸ ਦਾ ਨਾਮ ਹੀ ਪੰਜ ਦਰਿਆਵਾਂ ਦੀ ਧਰਤੀ ਹੈ, ਹਮੇਸ਼ਾ ਤੋਂ ਹੌਸਲੇ, ਮਿਹਨਤ ਅਤੇ ਪਿਆਰ ਦੀ ਧਰਤੀ ਰਿਹਾ ਹੈ। ਇੱਥੇ ਦੀ ਮਿੱਟੀ ਵਿੱਚ ਇੱਕ ਵਿਲੱਖਣ ਸੁਗੰਧ ਹੈ, ਜੋ ਖੇਤਾਂ ਦੀ ਹਰਿਆਵਲੀ, gurbani, ਰੂਹਾਨੀ ਤਾਕਤ ਅਤੇ ਲੋਕਾਂ ਦੀ ਖੁੱਲ੍ਹ ਦਿਲੀ ਨਾਲ ਮਿਲ ਕੇ ਇੱਕ ਜੀਵਤ ਤਸਵੀਰ ਬਣਾਉਂਦੀ ਹੈ। ਪੁਰਾਣੇ ਸਮਿਆਂ ਵਿੱਚ ਪੰਜਾਬੀ ਲੋਕ ਸਾਦੇ ਪਰ ਦਿਲ ਦੇ ਅਮੀਰ ਸਨ। ਉਹ ਖੇਤੀਬਾੜੀ ਨੂੰ ਆਪਣੀ ਰੋਜੀ ਰੋਟੀ ਤੇ ਮਾਣ ਸਮਝਦੇ ਸਨ। ਘਰਾਂ ਵਿੱਚ ਮਿੱਟੀ ਦੇ ਚੁੱਲ੍ਹੇ, ਛੱਪਰੇ ਤੇ ਖੁੱਲ੍ਹੇ ਆਂਗਣ ਹੁੰਦੇ ਸਨ। ਔਰਤਾਂ ਘਰ ਦੀਆਂ ਰੂਹ ਹੁੰਦੀਆਂ। ਉਹ ਰੋਟੀ ਪਕਾਉਂਦੀਆਂ, ਚਰਖਾ ਕੱਤਦੀਆਂ ਤੇ ਲੋਕ ਗੀਤ ਗਾਉਂਦੀਆਂ, ਜੋ ਦਿਲ ਦੀ ਖੁਸ਼ਬੂ ਨਾਲ ਭਰੇ ਹੋਏ ਸਨ। ਮਰਦ ਖੇਤਾਂ ਵਿੱਚ ਕੰਮ ਕਰਦੇ, ਜੰਗਾਂ ਵਿੱਚ ਜਾ ਕੇ ਸ਼ੋਹਰਤ ਤੇ ਇੱਜ਼ਤ ਕਮਾਉਂਦੇ। ਪੰਜਾਬ ਦਾ ਸੱਭਿਆਚਾਰ ਹਮੇਸ਼ਾ ਰੰਗਾਂ ਨਾਲ ਭਰਪੂਰ ਰਿਹਾ। ਭੰਗੜਾ, ਗਿੱਧਾ, ਵਿਆਹਾਂ ਦੇ ਗੀਤ ਤੇ ਮੇਲੇ ਤਿਉਹਾਰ ਜੀਵਨ ਦੀ ਖੁਸ਼ੀ ਦਾ ਪ੍ਰਤੀਕ ਸਨ। gurbani ਨੇ ਇੱਥੇ ਦੇ ਲੋਕਾਂ ਨੂੰ ਸੱਚਾਈ, ਮਿਹਨਤ ਤੇ ਸੇਵਾ ਦਾ ਪਾਠ ਪੜ੍ਹਾਇਆ। ਪੰਜਾਬੀ ਭਾਸ਼ਾ ਆਪਣੇ ਆਪ ਵਿੱਚ ਮਿੱਠੀ ਤੇ ਜੋਸ਼ ਭਰੀ ਰਹੀ। ਅੱਜ ਭਾਵੇਂ ਸਮਾਂ ਬਦਲ ਗਿਆ ਹੈ, ਪਰ ਪੁਰਾਤਨ ਪੰਜਾਬ ਦੀ ਰੂਹ ਅਜੇ ਵੀ ਹਰ ਪੰਜਾਬੀ ਦੇ ਦਿਲ ਵਿੱਚ ਧੜਕਦੀ ਹੈ। ਉਸ ਦੀ ਖੁੱਲ੍ਹੀ ਮੁਸਕਾਨ, ਸੱਚਾ ਪਿਆਰ ਤੇ ਗੁਰੂਆਂ ਦੀ ਸਿੱਖਿਆ ਅਜੇ ਵੀ ਇਸ ਧਰਤੀ ਨੂੰ ਵਿਲੱਖਣ ਬਣਾਉਂਦੇ ਹਨ।